ਸਤਿ ਸ੍ਰੀ ਅਕਾਲ, On Air ਦੇ ਨਾਲ ਤੁਸੀਂ ਬਣੇ ਹੋਏ ਹੋ, ਮੈਂ ਹਾਂ ਸੁਖ ਸੋਹਲ। ਇਸ ਵੇਲੇ ਅਸੀਂ ਸ਼ੰਭੂ ਬਾਰਡਰ ਤੇ ਮੌਜੂਦ ਹਾਂ। ਅੱਜ ਕਿਸਾਨੀ ਸੰਘਰਸ਼ ਨੂੰ ਪੰਜਾਬ ਸਰਕਾਰ ਵੱਲੋਂ ਕਹਿ ਲਓ ਜਾਂ ਫਿਰ ਪੰਜਾਬ ਕਾਂਗਰਸ ਵੱਲੋਂ ਕਹਿ ਲਓ, ਇੱਕ ਸਿਆਸੀ ਰੰਗ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅੱਜ ਜਦੋਂ ਅਸੀਂ ਇੱਥੋਂ ਦਿੱਲੀ ਨੂੰ ਨਿਕਲ ਰਹੇ ਸੀ, ਸੋ On Air ਦੇ ਨਾਲ ਜੁੜੇ ਦਰਸ਼ਕਾਂ ਨੂੰ ਮੈਂ ਦੱਸਦਾ ਕਿ On Air ਟੀਵੀ ਦੇ ਉੱਤੇ ਪੰਜਾਬ ਤੋਂ ਇਹ ਪਹਿਲਾ ਲਾਈਵ ਤੁਸੀਂ ਦੇਖ ਰਹੇ ਹੋ। ਅਸੀਂ ਪਹਿਲਾ ਲਾਈਵ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਤੇ ਤੁਹਾਨੂੰ ਦਿਖਾ ਰਹੇ ਹਾਂ ਅੱਜ ਪੰਜਾਬ ਸਰਕਾਰ ਵੱਲੋਂ ਕਿਸਾਨਾਂ ਦੇ ਹੱਕ ਦੇ ਵਿੱਚ ਇੱਕ ਜਿਹੜੀ ਵੱਡੀ ਰੈਲੀ ਕੀਤੀ ਜਾ ਰਹੀ ਹੈ, ਵੱਡਾ ਪ੍ਰੋਗਰਾਮ ਕੀਤਾ ਜਾ ਰਿਹਾ, ਜਾਂ ਕਹਿ ਲਓ ਕਿ ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਿਹੜੀ ਪੰਜਾਬ ਕਾਂਗਰਸ ਹੈ ਉਹ ਖੇਤੀ ਆਰਡੀਨੈਂਸਾਂ ਦੇ ਖਿਲਾਫ ਹੈ, ਖੇਤੀ ਆਰਡੀਨੈਂਸਾਂ ਦੇ ਵਿਰੁੱਧ ਹੈ। ਹੁਣ ਜਦੋਂ ਕਿਸਾਨੀ ਸੰਘਰਸ਼ ਦੀਆਂ ਸਟੇਜਾਂ ਤੋਂ ਕਿਸਾਨਾਂ ਵੱਲੋਂ ਰਾਜਨੀਤਿਕ ਲੋਕਾਂ ਨੂੰ ਨਹੀਂ ਬੋਲਣ ਦਿੱਤਾ ਜਾ ਰਿਹਾ, ਤਾਂ ਦੇਖੋ ਕਿ ਕਿਵੇਂ ਇਹ ਰਾਜਨੀਤਿਕ ਲੋਕ ਜਿਹੜੇ ਨੇ ਫਿਰ ਕਿਸਾਨੀ ਸੰਘਰਸ਼ ਦੇ ਵਿੱਚ ਆਪਣਾ ਯੋਗਦਾਨ ਦੱਸਦੇ ਨੇ। ਤੁਸੀਂ ਝੰਡੇ ਦੇਖੋ ਇਹਨਾਂ ਟਰੈਕਟਰਾਂ ਦੇ ਉੱਤੇ, ਇਹ ਝੰਡੇ ਦੇਖੋ, ਇਹ ਕਿਸਾਨੀ ਸੰਘਰਸ਼ ਦੇ ਝੰਡੇ ਨਹੀਂ, ਇਹ ਕਾਂਗਰਸ ਪਾਰਟੀ ਦੇ ਝੰਡੇ ਨੇ। ਕਾਂਗਰਸ ਪਾਰਟੀ ਦੇ ਝੰਡੇ ਅੱਜ ਟਰੈਕਟਰਾਂ ਦੇ ਉੱਤੇ ਦਿਖਾਈ ਦੇ ਰਹੇ ਨੇ ਤੇ ਇਹ ਦੱਸਣ ਦੀ ਕੋਸ਼ਿਸ਼ ਹੋ ਰਹੀ ਹੈ ਕਿ ਅਸੀਂ ਕਿਸਾਨੀ ਦੇ ਨਾਲ ਆ, ਕਿਸਾਨਾਂ ਦੇ ਨਾਲ ਆ, ਪਰ ਪੂਰੀ ਤਰ੍ਹਾਂ ਦੇ ਨਾਲ ਇੱਕ ਸਿਆਸੀ ਤੌਰ ਦੇ ਉੱਤੇ ਸਿਆਸੀ ਰੰਗ ਦੇਣ ਦੀ ਕੋਸ਼ਿਸ਼ ਜਿਹੜੀ ਹੈ ਉਹ ਆ ਕੀਤੀ ਜਾ ਰਹੀ ਹੈ। ਬਿਲਕੁਲ ਪੰਜਾਬ ਸਰਕਾਰ ਵੱਲੋਂ ਇਹ ਵੱਡਾ ਪ੍ਰੋਗਰਾਮ ਉਲੀਕਿਆ ਗਿਆ ਹੈ। ਇਸ ਪ੍ਰੋਗਰਾਮ ਨੂੰ ਉਲੀਕਣ ਦੀ ਕੀ ਵਜ੍ਹਾ ਹੈ, ਕੀ ਕਾਰਨ ਨੇ, ਇਹ ਤਾਂ ਪੰਜਾਬ ਕਾਂਗਰਸ ਜਾਣਦੀ ਹੈ। ਪਰ ਪਿਛਲੇ ਜਦੋਂ ਤੋਂ ਪੰਜਾਬ ਦੇ ਕਿਸਾਨ ਆਮ ਲੋਕ ਦਿੱਲੀ ਦੇ ਵਿੱਚ ਬੈਠੇ ਹੋਏ ਨੇ, ਉਦੋਂ ਤੋਂ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਹੋਣੀ ਵੀ ਚੁੱਪ ਨੇ, ਮਨਪ੍ਰੀਤ ਸਿੰਘ ਬਾਦਲ ਹੋਣੀ ਭਾਲਿਆਂ ਨਹੀਂ ਲੱਭ ਰਹੇ, ਸੁਨੀਲ ਜਾਖੜ ਹੋਣੀ ਵੀ ਭਾਲਿਆਂ ਨਹੀਂ ਲੱਭ ਰਹੇ। ਤਮਾਮ ਵੱਡੇ ਕਾਂਗਰਸੀ ਨੇਤਾ ਜਿਹੜੇ ਨੇ ਉਹ ਘਰਾਂ ਦੇ ਵਿੱਚ ਬੰਦ ਨੇ, ਪਰ ਅੱਜ ਇਹਨਾਂ ਨੂੰ ਮੌਕਾ ਮਿਲ ਰਿਹਾ ਹੈ ਆਪਣੇ ਆਪਣੀ ਆਵਾਜ਼ ਨੂੰ ਲੋਕਾਂ ਤੱਕ ਰੱਖਣ ਦਾ ਇੱਕ ਸਿਆਸੀ ਮੰਚ ਦੇ ਤੌਰ ਦੇ ਉੱਤੇ। ਤੁਸੀਂ ਦੇਖੋ, ਕਿਸਾਨ ਦਾ ਰਾਖਾ ਕੈਪਟਨ ਸਾਡਾ, ਕਿਸਾਨ ਦਾ ਰਾਖਾ ਕੈਪਟਨ ਸਾਡਾ, ਇਹ ਪੋਸਟਰ ਜਿਹੜੇ ਲੱਗੇ ਹੋਏ ਨੇ, ਐਮਐਲਏ ਘਨੌਰ ਦੀਆਂ ਫੋਟੋਆਂ ਲੱਗੀਆਂ ਹੋਈਆਂ ਨੇ, ਅੱਗੇ ਸਟੇਜ ਲੱਗੀ ਏ, ਸਟੇਜ ਦੇ ਉੱਤੇ ਤਮਾਮ ਜਿਹੜੇ ਪੰਜਾਬ ਦੇ ਕਾਂਗਰਸੀ ਨੇਤਾ ਨੇ ਉਹ ਮੌਜੂਦ ਨੇ। ਮੰਨਿਆ ਜਾ ਰਿਹਾ ਹੈ ਕਿ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਜਿਹੜੇ ਨੇ ਉਹ ਜਲਦੀ ਪਹੁੰਚਣ ਵਾਲੇ ਨੇ। ਸੋ ਇਹ ਸ਼ੰਭੂ ਦਾ ਸ਼ੰਭੂ ਦਾ ਉਹੀ ਟਿਕਾਣਾ ਹੈ, ਸ਼ੰਭੂ ਦੀ ਉਹੀ ਜਗ੍ਹਾ ਹੈ ਜਦੋਂ ਆਮ ਲੋਕਾਂ ਵੱਲੋਂ ਜਦੋਂ ਆਮ ਲੋਕਾਂ ਵੱਲੋਂ ਬੰਦ ਦਾ ਸੱਦਾ ਦਿੱਤਾ ਗਿਆ ਸੀ ਤਾਂ ਇੱਥੇ ਆਪ ਮੁਹਾਰੇ ਲੱਖਾਂ ਦਾ ਇਕੱਠ ਹੋ ਗਿਆ ਸੀ। ਕਿਸਾਨੀ ਸੰਘਰਸ਼ ਦੇ ਵਿੱਚ ਸ਼ੰਭੂ ਬਾਰਡਰ ਪੰਜਾਬ ਦੀ ਧਰਤੀ ਦੇ ਉੱਤੇ ਇੱਕ ਕੇਂਦਰ ਬਿੰਦੂ ਬਣਿਆ ਹੋਇਆ ਹੈ। ਦੀਪ ਸਿੱਧੂ ਹੋਣਾ ਦਾ ਪੱਕਾ ਮੋਰਚਾ ਵੀ ਇਸੇ ਹੀ ਜਗ੍ਹਾ ਦੇ ਉੱਤੇ ਕਈ ਮਹੀਨਿਆਂ ਦੇ ਲਈ ਚੱਲਦਾ ਹੈ। ਤੇ ਅੱਜ ਪੰਜਾਬ ਕਾਂਗਰਸ, ਕਦੀ ਵੀ ਕਾਂਗਰਸ ਪਾਰਟੀ ਦਾ ਤੁਸੀਂ ਪ੍ਰੋਗਰਾਮ, ਕਦੀ ਵੀ ਅਕਾਲੀ ਦਲ ਪਾਰਟੀ ਦਾ ਪ੍ਰੋਗਰਾਮ ਜਾਂ ਪੰਜਾਬ ਦੀ ਕਿਸੇ ਹੋਰ ਸਿਆਸੀ ਪਾਰਟੀ ਦਾ ਪ੍ਰੋਗਰਾਮ ਤੁਹਾਨੂੰ ਸ਼ੰਭੂ ਬਾਰਡਰ ਦੇ ਉੱਤੇ ਦੇਖਣ ਨੂੰ ਨਹੀਂ ਮਿਲਿਆ ਹੋਵੇਗਾ। ਪਰ ਤੁਸੀਂ ਦੇਖੋ ਕਿ ਅੱਜ ਉਸ ਕੇਂਦਰ ਬਿੰਦੂ ਦੇ ਉੱਤੇ ਪੰਜਾਬ ਕਾਂਗਰਸ ਲਾਹਾ ਲੈਣ ਦੀ ਕੋਸ਼ਿਸ਼ ਕਰ ਰਹੀ ਹੈ। ਸ਼ੰਭੂ ਬਾਰਡਰ ਦਾ ਇਹ ਜਗ੍ਹਾ ਜਿੱਥੇ ਅਸੀਂ ਖੜੇ ਆ, ਇਸ ਜਗ੍ਹਾ ਦੇ ਉੱਤੇ ਜਦੋਂ ਪੰਜਾਬ ਬੰਦ ਹੋਇਆ ਸੀ, ਲੱਖਾਂ ਦਾ ਇਕੱਠ ਹੋਇਆ ਸੀ ਤੇ ਉਸ ਵੇਲੇ ਤੋਂ ਇਹ ਜਗ੍ਹਾ ਕੇਂਦਰ ਬਿੰਦੂ ਬਣੀ ਹੋਈ ਹੈ। ਦੀਪ ਸਿੱਧੂ ਹੋਣਾ ਵੱਲੋਂ ਇੱਥੇ ਪੱਕਾ ਮੋਰਚਾ ਲਾਇਆ ਜਾਂਦਾ, ਅਕਾਲੀ ਦਲ ਅੰਮ੍ਰਿਤਸਰ ਵੱਲੋਂ ਇੱਥੋਂ ਪੱਕਾ ਮੋਰਚਾ ਲਾਇਆ ਜਾਂਦਾ। ਤੇ ਜਦੋਂ ਪੰਜਾਬ ਦੇ ਕਿਸਾਨ ਦਿੱਲੀ ਨੂੰ ਜਾਂਦੇ ਨੇ ਛੱਬੀ ਤਾਰੀਖ ਨੂੰ, ਇਸੇ ਹੀ ਜਗ੍ਹਾ ਦੇ ਉੱਤੇ ਪਹਿਲੀ ਵਾਰ ਬੈਰੀਕੇਡ ਤੋੜੇ ਜਾਂਦੇ ਨੇ, ਪਾਣੀ ਦੀਆਂ ਬੁਛਾੜਾਂ ਚੱਲਦੀਆਂ ਨੇ, ਕਈ ਕੁਝ ਹੁੰਦਾ ਹੈ ਜਿਨ੍ਹਾਂ ਦੀਆਂ ਤਸਵੀਰਾਂ ਤੁਸੀਂ ਦੇਖੀਆਂ। ਤੇ ਅੱਜ ਖਿੱਚ ਦੇ ਕੇਂਦਰ ਨੂੰ ਦੇਖਦੇ ਹੋਏ ਪੰਜਾਬ ਕਾਂਗਰਸ ਵੀ ਜਿਹੜੀ ਹੈ ਇਸ ਧਰਤੀ ਤੋਂ, ਇਸ ਜਗ੍ਹਾ ਤੋਂ ਸ਼ੁਰੂਆਤ ਕਰ ਰਹੀ ਹੈ ਕਿ ਕੇਂਦਰ ਬਿੰਦੂ ਤੋਂ ਇਹ ਦਿਖਾਉਣ ਦੀ ਕੋਸ਼ਿਸ਼ ਹੋ ਰਹੀ ਹੈ ਕਿ ਅਸੀਂ ਕਿਸਾਨਾਂ ਦੇ ਰਾਖੇ ਹਾਂ। ਸੋ ਪੂਰੇ ਟਰੈਕਟਰਾਂ ਦੇ ਉੱਤੇ ਅਸੀਂ ਜਦੋਂ ਜਾ ਰਹੇ ਸੀ ਦਿੱਲੀ ਨੂੰ, ਅਸੀਂ ਪੰਜਾਬ ਪਹੁੰਚੇ, ਪੰਜਾਬ ਤੋਂ ਦਿੱਲੀ ਜਾ ਰਹੇ ਸੀ ਤਾਂ ਦੇਖਿਆ ਕਿ ਕਿਸਾਨੀ ਸੰਘਰਸ਼ ਦੇ ਝੰਡੇ ਗਾਇਬ ਨੇ। ਕਿਸਾਨਾਂ ਦੀ ਗੱਲ ਕਰ ਰਹੇ ਜਿਹੜੇ ਝੰਡੇ ਨੇ ਉਹ ਗਾਇਬ ਨੇ। ਤੇ ਇੱਥੇ ਟਰੈਕਟਰਾਂ ਦੇ ਉੱਤੇ ਪਿੱਛੇ ਤੱਕ ਮੈਂ ਤੁਹਾਨੂੰ ਦਿਖਾਊਂਗਾ ਤਸਵੀਰਾਂ ਕਿ ਕਿਸ ਤਰੀਕੇ ਦੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਸਿਰਫ ਕਾਂਗਰਸ ਪਾਰਟੀ ਦੇ ਝੰਡੇ ਹੀ ਜਿਹੜੇ ਨੇ ਤੁਹਾਨੂੰ ਦਿਖਾਈ ਦਿੱਤੇ ਜਾਂ ਦੇ ਰਹੇ ਹੋਣਗੇ। ਇੱਕ ਸਿਆਸੀ ਰੰਗ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਅੱਜ ਇਹ ਦਿਖਾਉਣ ਦੀ, ਕਿਉਂਕਿ ਅਰਵਿੰਦ ਕੇਜਰੀਵਾਲ ਹੋਣੀ ਜਿਹੜੇ ਨੇ ਅਰਵਿੰਦ ਕੇਜਰੀਵਾਲ ਹੋਣੀ ਜਿਹੜੇ ਨੇ ਉਹ ਉਹ ਉਹ
ਫੋਟੋ ਨਾ ਨਾ ਆਈ ਹੁਸ਼ਿਆਰਪੁਰ ਮੈਂ ਆ ਗਿਆ
ਉਹ ਉਹ ਦਖਲ ਦੇ ਰਹੇ ਸਨ ਤਾਂ ਕੈਪਟਨ ਅਮਰਿੰਦਰ ਸਿੰਘ ਹੋਣਾ ਨੇ
ਇਹਦੀ ਕਾਨਫਰੰਸ ਦੀ ਮੀਟਿੰਗ ਕਰਾਓ ਜਿਹੜਾ ਮਾਈਕ ਲਾਈਵ ਕਰਾਓ ਲਾਈਵ।
ਸੋ ਅਰਵਿੰਦ ਕੇਜਰੀਵਾਲ ਹੋਣਾ ਨੇ ਜਦੋਂ ਕਿਸਾਨਾਂ ਦੇ ਹੱਕ 'ਚ ਬਿਆਨ ਦਿੱਤੇ ਸਨ ਤੇ ਕੈਪਟਨ ਅਮਰਿੰਦਰ ਸਿੰਘ ਹੋਣਾ ਨੇ ਕਿਹਾ ਸੀ ਕਿ ਸਿਆਸਤ ਨਾ ਕਰੋ, ਸਿਆਸਤ ਨਾ ਕਰੋ। ਪਰ ਹੁਣ ਇਹ ਕੀ ਹੋ ਰਿਹਾ ਹੈ? ਅਸੀਂ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੂੰ ਸਵਾਲ ਕਰਦੇ ਹਾਂ ਕਿ ਇਹ ਕੀ ਹੋ ਰਿਹਾ ਹੈ ਕਿ ਤੁਸੀਂ ਇਸ ਤਰੀਕੇ ਦੇ ਨਾਲ ਕਿਸਾਨੀ ਸੰਘਰਸ਼ ਨੂੰ ਆਪਣੀ ਪਾਰਟੀ ਦੀ ਮਸ਼ਹੂਰੀ ਦੇ ਤੌਰ ਦੇ ਉੱਤੇ ਵਰਤਣਾ ਚਾਹੁੰਦੇ ਹੋ। ਦੇਖੋ ਇਹਨਾਂ ਟਰਾਲੀਆਂ ਦੇ ਉੱਤੇ ਝੰਡੇ ਦੇਖੋ, ਜੇ ਤੁਹਾਨੂੰ ਵੀ ਕਿਤੇ ਕਿਸਾਨੀ ਦਾ ਝੰਡਾ ਦਿਖਾਈ ਦੇ ਰਿਹਾ ਹੋਵੇ ਤਾਂ ਸਾਨੂੰ ਦੱਸਣ ਦੀ ਕੋਸ਼ਿਸ਼ ਕੀਤੀ ਜਾਵੇ।
ਕੀ ਇਹ ਲੋਕ ਖੁਦ ਆਪ ਮੁਹਾਰੇ ਪਹੁੰਚ ਰਹੇ ਨੇ ਜਾਂ ਫਿਰ ਇਹਨਾਂ ਨੂੰ ਉਹਨਾਂ ਟਰੈਕਟਰ ਟਰਾਲੀਆਂ ਦੇ ਵਿੱਚ ਬਿਠਾ ਕੇ ਲੈ ਆਇਆ ਜਾ ਰਿਹਾ ਹੈ, ਜਿਨ੍ਹਾਂ ਟਰੈਕਟਰ ਟਰਾਲੀਆਂ ਦੇ ਉੱਤੇ ਵਿੱਚ ਜਿਹੜਾ ਤੇਲ ਹੈ ਉਹ ਕਿਸੇ ਨੇਤਾ ਨੇਤਾ ਲੋਕਾਂ ਨੇ ਪਵਾਇਆ ਹੋਵੇਗਾ, ਕਿਸੇ ਐਮਐਲਏ ਨੇ ਪਵਾਇਆ ਹੋਵੇਗਾ, ਕਿਸੇ ਸਰਪੰਚ ਨੇ ਪਵਾਇਆ ਹੋਵੇਗਾ। ਤੁਸੀਂ ਦੇਖੋ, ਇਹ ਝੰਡੇ ਜਿਹੜੇ ਨੇ ਇੱਕ ਪਾਰਟੀ ਦੇ ਲੱਗੇ ਹੋਏ ਨੇ। ਤੇ ਇਹ ਲਾਈਵ ਤਸਵੀਰਾਂ ਅਸੀਂ ਸ਼ੰਭੂ ਬਾਰਡਰ ਤੋਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਅੱਜ ਪੰਜਾਬ ਕਾਂਗਰਸ ਵੱਲੋਂ ਕਿਸਾਨਾਂ ਦੇ ਹਮਾਇਤ ਦੇ ਵਿੱਚ ਜਿਹੜੀ ਹੈ ਇਹ ਰੈਲੀ ਕੀਤੀ ਜਾ ਰਹੀ ਹੈ, ਇਹ ਸਿਆਸੀ ਕਾਨਫਰੰਸ ਹੋ ਰਹੀ ਹੈ, ਇਹ ਪ੍ਰੋਗਰਾਮ ਹੋ ਰਿਹਾ ਹੈ। ਕੀ ਹੋ ਰਿਹਾ ਹੈ, ਇਹ ਤਾਂ ਖੁਦ ਪੰਜਾਬ ਕਾਂਗਰਸ ਦੱਸ ਸਕਦੀ ਹੈ, ਪਰ ਫਿਲਹਾਲ ਤੁਸੀਂ ਇਹ ਮਾਹੌਲ ਜ਼ਰੂਰ ਇੱਥੇ ਦੇਖ ਸਕਦੇ ਹੋ ਕਿ ਇੱਥੇ ਪੰਜਾਬ ਸਰਕਾਰ ਜਿਹੜੀ ਹੈ ਲੋਕਾਂ ਦੇ ਲੋਕਾਂ ਦੇ ਨਾਲ ਇਹ ਦੱਸਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਅਸੀਂ ਅਸੀਂ ਕਿਸਾਨਾਂ ਦੇ ਨਾਲ ਆ। ਤੁਸੀਂ ਦੇਖੋ ਕਿ ਬਜ਼ੁਰਗ ਆਏ ਨੇ, ਇਹਨਾਂ ਨੂੰ ਜਿਸ ਗੱਡੀ ਦੇ ਵਿੱਚ, ਜਿਸ ਟਰਾਲੀ ਦੇ ਵਿੱਚ ਲੈ ਕੇ ਆਇਆ ਜਾ ਰਿਹਾ, ਇਹਦੇ ਉੱਤੇ ਦੋ ਝੰਡੇ ਲੱਗੇ ਨੇ, ਦੋਨੋਂ ਕਾਂਗਰਸ ਪਾਰਟੀ ਦੇ ਨੇ। ਪਿੱਛੇ ਦੋ ਝੰਡੇ ਨੇ, ਇੱਕ ਕਿਸਾਨੀ ਸੰਘਰਸ਼ ਦਾ ਹੈ, ਇੱਕ ਕਾਂਗਰਸ ਪਾਰਟੀ ਦਾ ਹੈ। ਸੋ ਇਹ ਤਸਵੀਰਾਂ ਨੇ। ਬਾਪੂ ਜੀ, ਕਿੱਥੋਂ ਆਏ ਹੋ ਤੁਸੀਂ?
ਰਾਜਪੁਰੇ ਤੋਂ।
ਰਾਜਪੁਰੇ ਤੋਂ ਆਏ ਹੋ।
ਹਾਂਜੀ ਹਾਂ।
ਇਹ ਕਿਸਾਨਾਂ ਦੇ ਸਮਰਥਨ ਦੇ ਵਿੱਚ ਆਏ ਹੋ ਜੀ?
ਹਾਂ ਹਾਂ, ਬਿਲਕੁਲ।
ਪਰ ਜਿਸ ਟਰਾਲੀ ਦੇ ਉੱਤੇ ਤੁਹਾਨੂੰ ਲੈ ਕੇ ਆਏ ਨੇ, ਝੰਡੇ ਤਾਂ ਇੱਥੇ ਸਿਰਫ ਕਾਂਗਰਸ ਪਾਰਟੀ ਦੇ ਲੱਗੇ ਨੇ।
ਚੱਲੀ ਚੱਲਾ ਅਸੀਂ ਸਾਰਾ ਇਕੱਠ ਮੱਠ।
ਤੁਹਾਨੂੰ ਲੱਗਦਾ ਗਲਤ ਗੱਲ ਹੈ? ਕਿਸਾਨੀ ਸੰਘਰਸ਼ ਦਾ ਵੀ ਝੰਡਾ ਲਾਉਣਾ ਚਾਹੀਦਾ
ਹਾਂ ਹਾਂ, ਉਹ ਅੱਗੇ ਲੱਗਿਆ ਵਾ, ਅੱਗੇ ਲੱਗਿਆ ਵਾ।
ਹੈ? ਅੱਗੇ ਲੱਗਿਆ ਹੋਇਆ ਵਾ। ਨਹੀਂ, ਇਸ ਤੁਸੀਂ ਇਸ ਟਰਾਲੀ ਤੇ ਆਏ ਹੋ, ਤੁਹਾਨੂੰ ਲੱਗਦਾ ਕਿ ਝੰਡਾ ਲਾਉਣਾ ਚਾਹੀਦਾ? ਸਰਪੰਚ ਵੱਲੋਂ ਭੇਜੀ ਗਈ ਹੈ ਟਰਾਲੀ, ਸਰਪੰਚ ਵੱਲੋਂ ਟਰਾਲੀ ਭੇਜੀ ਗਈ ਹੈ।
ਹਾਂ ਹਾਂ।
ਹੋ ਸਕਦਾ ਸਰਪੰਚ ਹੋਣੀ ਕਾਂਗਰਸ ਪਾਰਟੀ ਦੇ ਨਾਲ ਸੰਬੰਧ ਰੱਖਦੇ ਹੋਣ, ਉਹਨਾਂ ਨੇ ਤੇਲ। ਤੁਸੀਂ ਇੱਧਰ ਦੇਖੋ, ਹੱਥਾਂ ਦੇ ਵਿੱਚ ਝੰਡੇ ਦੇਖੋ ਲੋਕਾਂ ਦੇ। ਕੀ ਇਹ ਕੋਈ ਸਿਆਸੀ ਰੈਲੀ ਹੈ? ਕੀ ਇਹ ਕੋਈ ਸਿਆਸੀ ਕਾਨਫਰੰਸ ਹੈ? ਕੀ ਇਹ ਦੱਸ ਸਕਦੇ ਨੇ ਲੋਕ ਕਿ ਕਿਸ ਤਰੀਕੇ ਦੇ ਨਾਲ ਕਿਸਾਨੀ ਸੰਘਰਸ਼ ਦੀ ਹਮਾਇਤ ਹੋ ਰਹੀ ਹੈ? ਹਲਕਾ ਘਨੌਰ ਦੇ ਵਿਧਾਇਕ ਜਿਹੜੇ ਨੇ, ਉਹਨਾਂ ਦੀ ਦੇਖ ਰੇਖ ਦੇ ਵਿੱਚ ਇਹ ਇਹ ਜਿਹੜੀ ਸਿਆਸੀ ਰੈਲੀ ਹੈ ਉਹ ਕੀਤੀ ਜਾ ਰਹੀ ਹੈ। ਸੋ ਥੋੜੇ ਦਿਨ ਤੋਂ ਕੈਪਟਨ ਅਮਰਿੰਦਰ ਸਿੰਘ ਜਿਹੜੇ ਨੇ, ਉਹਨਾਂ ਨੇ ਬਿਆਨ ਕੁਛ ਅਜਿਹੇ ਦਿੱਤੇ ਸਨ, ਜਿਸ ਦੇ ਵਿੱਚ ਜਦੋਂ ਦੂਜੀ ਪਾਰਟੀਆਂ ਗੱਲ ਕਰ ਰਹੀਆਂ ਸਨ ਕਿਸਾਨੀ ਹਮਾਇਤ ਦੀ, ਤਾਂ ਇਹਨਾਂ ਨੇ ਕਿਹਾ ਸੀ ਕਿ ਰਾਜਨੀਤੀ ਨਾ ਕੀਤੀ ਜਾਵੇ, ਪੰਜਾਬ ਸਰਕਾਰ ਕਾਂਗਰਸ ਦੇ, ਪੰਜਾਬ ਕਾਂਗਰਸ ਜਿਹੜੀ ਉਹ ਲੋਕਾਂ ਦੇ ਨਾਲ ਹੈ, ਕਿਸਾਨੀ ਸੰਘਰਸ਼ ਕਰ ਰਹੇ ਲੋਕਾਂ ਦੇ ਨਾਲ ਹੈ। ਕੀ ਇਹ ਲੋਕ ਉਸੇ ਪੰਜਾਬ ਦੇ ਵਸਨੀਕ ਨੇ ਜਿਹੜਾ ਪੰਜਾਬ, ਜਿਸ ਪੰਜਾਬ ਦੇ ਵੱਡੀ ਗਿਣਤੀ 'ਚ ਬਜ਼ੁਰਗਾਂ, ਮਾਤਾਵਾਂ, ਭੈਣਾਂ, ਬੱਚੇ ਦਿੱਲੀ ਦੇ ਵਿੱਚ ਠੰਡੀਆਂ ਰਾਤਾਂ ਦੇ ਵਿੱਚ ਪਿਛਲੇ ਅਠਾਰਾਂ ਉੱਨੀ ਦਿਨਾਂ ਤੋਂ ਰਹਿ ਰਹੇ ਨੇ, ਸੰਘਰਸ਼ ਕਰ ਰਹੇ ਨੇ, ਤੇ ਇਸ ਸੰਘਰਸ਼ ਦੇ ਵਿੱਚ ਕੁੱਦੇ ਹੋਏ ਨੇ ਇਸ ਤਰੀਕੇ ਦੇ ਨਾਲ ਕਿ ਉਹ ਹਰ ਕੁਰਬਾਨੀ ਦੇਣ ਨੂੰ ਤਿਆਰ ਨੇ। ਪਰ ਤੁਸੀਂ ਦੇਖੋ ਕਿ ਸਰਪੰਚਾਂ ਵੱਲੋਂ, ਐਮਐਲਏਆਂ ਵੱਲੋਂ ਭੇਜੀਆਂ ਹੋਈਆਂ ਟਰਾਲੀਆਂ ਦੇ ਉੱਤੇ ਆਏ ਲੋਕ ਇਹ ਇਹ ਦੱਸਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਅਸੀਂ ਕਿਸਾਨਾਂ ਦੇ ਹਮਾਇਤੀ ਹਾਂ, ਪਰ ਇਹਨਾਂ ਦੇ ਵਿੱਚ ਹੱਥੇ ਜਿਹੜੇ ਹੱਥਾਂ ਦੇ ਵਿੱਚ ਝੰਡੇ ਜਿਹੜੇ ਨੇ, ਟਰੈਕਟਰ ਟਰਾਲੀਆਂ ਦੇ ਉੱਤੇ ਝੰਡੇ ਜਿਹੜੇ ਨੇ, ਉਹ ਕਿਸੇ ਪਾਰਟੀ ਦੇ ਸਮਰਥਕ ਵਜੋਂ ਇਹਨਾਂ ਨੂੰ ਦਰਸਾ ਰਹੇ ਨੇ। ਇਹ ਮਾਹੌਲ ਹੈ ਅੱਜ ਸ਼ੰਭੂ ਬਾਰਡਰ ਦੇ ਉੱਤੇ ਪੰਜਾਬ ਕਾਂਗਰਸ ਵੱਲੋਂ ਜਾਂ ਕਹਿ ਲਓ ਕਿ ਪੰਜਾਬ ਸਰਕਾਰ ਵੱਲੋਂ ਕੀਤੀ ਜਾ ਰਹੀ ਇੱਕ ਅਜਿਹੀ ਰੈਲੀ ਦਾ, ਜਿਸ ਦੇ ਵਿੱਚ ਕਿਸਾਨੀ ਸਮਰਥਕ ਹੋਣ ਦੀ ਗੱਲ ਆਖੀ ਜਾ ਰਹੀ ਹੈ ਜਾਂ ਫਿਰ ਇਹ ਕਹਿਣ ਦੀ ਕੋਸ਼ਿਸ਼ ਹੋ ਰਹੀ ਹੈ ਕਿ ਦਿੱਲੀ ਬੈਠੇ ਅਸੀਂ ਕਿਸਾਨਾਂ ਦੇ ਨਾਲ ਆ। ਸੋ ਅੱਜ ਪੰਜਾਬ ਕਾਂਗਰਸ ਦਾ ਇਹ ਵੱਡਾ ਪ੍ਰੋਗਰਾਮ ਸ਼ੰਭੂ ਬਾਰਡਰ, ਜੋ ਕਿ ਕਿਸਾਨੀ ਅੰਦੋਲਨ ਦਾ ਹੁਣ ਤੱਕ ਕੇਂਦਰ ਬਿੰਦੂ ਰਿਹਾ ਹੈ, ਉਹਦੇ ਉੱਤੇ ਹੋਣ ਦੀ ਕੋਸ਼ਿਸ਼ ਹੋ ਰਹੀ ਹੈ। ਪਿੱਛੇ ਲਾਲ ਸਿੰਘ ਹੋਣੀ ਪਹੁੰਚ ਚੁੱਕੇ ਨੇ, ਆ ਜਿਹੜੇ ਹੋਰ ਮੰਤਰੀ ਨੇ, ਪੰਚਾਇਤ ਮੰਤਰੀ ਜਿਹੜੇ ਨੇ ਤ੍ਰਿਪਤ ਰਜਿੰਦਰ ਸਿੰਘ ਬਾਜਵਾ, ਉਹ ਪਹੁੰਚ ਚੁੱਕੇ ਨੇ। ਤਕਰੀਬਨ ਦੋ ਦਰਜਨ ਦੇ ਕਰੀਬ ਵਿਧਾਇਕ ਇੱਥੇ ਪਹੁੰਚੇ ਹੋਏ ਨੇ। ਅੱਠ ਤੋਂ ਨੌਂ ਕੈਬਨਿਟ ਮੰਤਰੀ ਜਿਹੜੇ ਨੇ ਪੰਜਾਬ ਸਰਕਾਰ ਦੇ, ਉਹ ਪਹੁੰਚੇ ਹੋਏ।